ਵੀ ਹੱਥ ਲਿਖਤ ਸਰੂਪ ਨੇ ਡਾਕਟਰ ਸਾਹਿਬ, ਇਹਨਾਂ ਦੇ ਅੰਗ ਨਹੀਂ ਮਿਲਦੇ ਆਪਸ ਵਿੱਚ।
ਹਾਂਜੀ, ਅੰਗ ਨਹੀਂ ਮਿਲਦੇ ਆਪਸ
ਨਹੀਂ ਮਿਲਦੇ। ਸਿਰਫ ਇਹ ਤੇ ਜਦੋਂ ਦਾ ਛਾਪਾ ਚੱਲਿਆ ਵਾ ਪੱਥਰ ਦਾ ਜਾਂ ਦੂਜਾ, ਤੇ ਛਾਪੇ ਨੇ ਚੌਦਾਂ ਸੌ ਤੀਹ ਬਣਾਏ ਨੇ, ਵਰਨਾ ਜਿੰਨੇ ਵੀ ਸਰੂਪ ਨੇ ਹੱਥ ਲਿਖਤ,
ਮਤਲਬ ਜਿੱਦਾਂ ਬਾਬਾ ਦੀਪ ਸਿੰਘ ਜੀ ਕੋਲ ਚਾਰ ਸਰੂਪ ਲਿਖਵਾਏ ਸਤਿਗੁਰੂ ਜੀ ਨੇ, ਉਹਨਾਂ ਦੇ ਅੰਗ ਆਪਸ ਵਿੱਚ ਨਹੀਂ ਮਿਲਦੇ?
ਅੰਗ ਨਹੀਂ ਮਿਲਦੇ। ਉੱਥੇ ਤਖਤ ਸਾਹਿਬ ਤੇ ਵੀ ਸਰੂਪ ਹੈ।
ਅੱਛਾ ਅੱਛਾ।
ਤੇ ਅੰਗ ਨਹੀਂ ਮਿਲਦੇ।
ਪਰ ਹੈ ਸਾਰਿਆਂ ਦੇ ਚੌਦਾਂ ਸੌ ਤੀਹ ਜਦ ਘੱਟ?
ਚੌਦਾਂ ਸੌ ਤੀਹ ਵਾਲੇ ਜਿਹੜੇ ਨੇ, ਜਦੋਂ ਦਾ ਪ੍ਰਿੰਟਿੰਗ ਪ੍ਰੈਸਾਂ ਬਣੀਆਂ ਨੇ ਜਾਂ ਪੱਥਰ ਦਾ ਛਾਪਾ ਚੱਲਿਆ, ਤਦੋਂ ਤੋਂ ਚੌਦਾਂ ਸੌ ਤੀਹ ਹੋਇਆ। ਪ- ਇਹ ਹੱਥ ਲਿਖਤ ਜਿਹੜੇ ਸਰੂਪ ਨੇ, ਇਹਨਾਂ ਦਾ ਕਿਸੇ ਦੇ ਨਹੀਂ ਆਪਸ ਵਿੱਚ ਮਿਲਦੇ ਅੰਗ।
ਓਕੇ।
ਹਾਂ।
ਠੀਕ ਹੈ, ਅੱਛਾ ਜੀ।
ਮੈਨੂੰ ਜਿੱਥੋਂ ਤੱਕ ਮੈਂ ਨਾ ਭੁੱਲਾਂ, ਤੇ ਜਿਹੜੇ ਤਖਤ ਸਾਹਿਬ ਤੇ ਹੁਣ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਹੁੰਦੇ ਆ ਵੱਡੀ ਪਾਲਕੀ 'ਚ, ਸ਼ਾਇਦ ਉਹਨਾਂ ਦੇ ਸੱਤ ਸੌ ਤੇ ਪੈਂਤੀ ਕੁ ਅੰਗ ਨੇ ਸ਼ਾਇਦ, ਹੋ ਸਕਦਾ ਦੋ ਚਾਰ ਵੱਧ ਘੱਟ ਹੋਣ, ਪਰ ਮੇਰਾ ਅੰਦਾਜ਼ਾ ਜਿਹਾ ਵਾ।
ਹਾਂ, ਮਤਲਬ ਇੰਨੀ ਛੋਟੀ ਲਿਖਤ ਹੈ ਉਹਦੇ ਤੇ ਕਿ ਸੱਤ ਸੌ ਪੈਂਤੀ ਅੰਕ ਸੀ ਸੰਪੂਰਨ ਹੋ
ਸੱਤ ਸੌ ਪੈਂਤੀ ਡਬਲ।